ਸਿਰ ਤੋਂ ਪਾ ਮਨੇ, ਮਨੇ ਦੇ ਸਿਰ ਤੋਂ ਪਾ।
ਸਿਰ ਤੇ ਬੰਦੇ।
ਵੀਰ ਮਾੜਾ ਜਿਹਾ ਪਿੱਛੇ
ਇੱਧਰ ਹੋ ਜਾ। ਮੋਦੀ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ ਬੋਲਿਆ। ਮੋਦੀ ਮਾਮਾ ਮਰ ਗਿਆ, ਮੋਦੀ ਮਾਮਾ ਮਰ ਗਿਆ। ਮੁਰਦਾਬਾਦ, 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 ਮੁਰਦਾਬਾਦ।
ਕੇਂਦਰ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਐਮਐਸਪੀ ਕਾਨੂੰਨੀ ਗਰੰਟੀ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੰਦਾ ਰਹਾਂਗੇ, ਲੈ ਕੇ ਰਹਾਂਗੇ।
ਐਮਐਸਪੀ ਕਾਨੂੰਨੀ ਗਰੰਟੀ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਕਿਸਾਨ ਮਜ਼ਦੂਰ ਏਕਤਾ ਹੇਰਾ ਫੇਰੀ ਚੱਕ ਦਿਆਂਗੇ।
ਜਿੰਦਾਬਾਦ। ਬੇਨਤੀ ਆ, ਆ ਮੋਦੀ ਸਰਕਾਰ ਨੇ ਸਾਨੂੰ ਇੰਨਾ ਕੁ ਐਤਕੀ ਤੰਗ ਕਰ ਛੱਡਿਆ ਬਹੁਤ ਜ਼ਿਆਦਾ। ਅੱਗੇ ਵੀ ਸਰਕਾਰਾਂ ਆਉਂਦੀਆਂ ਰਹੀਆਂ, ਪਰ ਇਸ ਤਰ੍ਹਾਂ ਕਦੀ ਫਸਲ ਜ਼ਿਮੀਂਦਾਰ ਦੀ, ਮਜ਼ਦੂਰ ਨੂੰ ਨਹੀਂ ਮੰਡੀਆਂ ਵਿੱਚ ਰੋਲਿਆ ਗਿਆ ਜਿਸ ਤਰ੍ਹਾਂ ਦਾ ਅੱਜ ਇਸ ਸਮੇਂ ਦੇ ਵਿੱਚ ਰੋਲਿਆ ਗਿਆ ਵਾ। ਕਿਸੇ ਨੇ ਝੋਨਾ ਨਹੀਂ ਚੁੱਕਿਆ, ਕਿਸੇ ਨੇ ਆਣ ਕੇ ਪੁੱਛਿਆ ਨਹੀਂ ਸਾਨੂੰ ਵੀ ਤੁਹਾਨੂੰ ਕੁਝ ਚਾਹੀਦਾ ਜਾਂ ਨਹੀਂ ਚਾਹੀਦਾ, ਜਾਂ ਤੁਹਾਡਾ ਝੋਨਾ ਵਿਕਦਾ ਜਾਂ ਨਹੀਂ ਵਿਕਦਾ। ਮਜ਼ਦੂਰ ਹੈ ਤੇ ਮਜ਼ਦੂਰ ਰੁਲੀ ਜਾਂਦਾ ਵਾ, ਉਹਦੀ ਕੋਈ ਦਿਹਾੜੀ ਦਾ ਕਿਸੇ ਨੂੰ ਕੋਈ ਫਿਕਰ ਨਹੀਂ। ਜੇ ਵੇਖੀਏ ਤੇ ਡੱਲਾ ਸਾਹਿਬ ਕਦੋਂ ਦੇ ਆਣ ਕੇ ਉੱਥੇ ਭੁੱਖ ਹੜਤਾਲ ਤੇ ਬੈਠੇ ਆ। ਪਚੱਤਰ ਸਾਲ ਦੀ ਉਮਰ ਦੇ ਵਿੱਚ ਇੱਕ ਬੜੀ ਵੱਡੀ ਹਸਤੀ ਆ ਜਿਹੜਾ ਉਹ ਕੰਮ ਕਰ ਰਹੇ ਆ, ਪਰ ਲੋਕੀ ਸੁਣਦੇ ਆ, ਇਧਰੋਂ ਸੁਣਦੇ ਤੇ ਇਧਰੋਂ ਕੱਢ ਦਿੰਦੇ ਆ, ਉਹ ਕੋਈ ਕਦਰ ਨਹੀਂ ਕਰਦਾ। ਇਹੋ ਜਿਹੇ ਬਜ਼ੁਰਗ ਦੀ ਕਦਰ ਕਰਨੀ ਚਾਹੀਦੀ ਆ। ਉਹ ਵੀ ਆਪਣਾ ਇੱਕ ਮਾਂ ਪਿਓ ਆ, ਆਪਣੇ ਖਾਤਰ ਲੜਨ ਡਿਆ ਵਾ। ਮੋਦੀ ਸਰਕਾਰ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਆ, ਉਹ ਮੋਦੀ ਤੂੰ ਇਹ ਕੰਮ ਨੂੰ ਲੱਭਦਾ ਵਾ ਵੀ ਇਹਨਾਂ ਨੂੰ ਮੈਂ ਪੈਰਾਂ ਥੱਲੇ ਲਤਾੜ ਲਵਾਂ, ਪਰ ਇਹ ਸਿੱਖ ਕੌਮ ਉਦੋਂ ਵੀ ਸੀ ਜਦੋਂ ਕਿਸੇ ਨੇ ਕਿਹਾ ਸੀ ਸਿੱਖੀ ਦਾ ਬੂਟਾ ਪਲਦਾ ਕਿੱਥੇ ਆ, ਇਹ ਝੱਖੜਾਂ 'ਚ, ਇਹ ਮੀਂਹ ਹਨੇਰੀਆਂ 'ਚ ਵੀ ਪਲਦਾ ਵਾ, ਇਹਨੂੰ ਕੋਈ ਮੁਰਝਾ ਨਹੀਂ ਸਕਦਾ। ਮੋਦੀ ਤੇਰੇ ਡੇਲੇ ਕੱਢ ਦੇਣਗੇ ਕਿਸਾਨ ਲੋਕ ਜੇ ਤੂੰ ਇਹ ਪੰਜਾਬ ਵੱਲ ਨੂੰ ਝਾਕਿਆ ਵੀ। ਤੇ ਤੂੰ ਇਹ ਗੱਲ ਨੂੰ ਸਮਝ ਵੀ ਮੈਂ ਕਰਦਾ ਕੀ ਆ। ਤੂੰ ਲੋਕਾਂ ਦੇ ਉੱਤੇ ਹੱਕਾ ਉਲਟ ਜਿਹੜੇ ਕਾਨੂੰਨ ਪੈਦਾ ਕਰ ਰਿਹਾ ਵਾ। ਵੇਖੋ, ਰਾਤ ਦੀ ਇੱਕ ਖਬਰ ਸੁਣੀ ਆ, ਅੰਮ੍ਰਿਤਪਾਲ ਹਰੀਕਿਆਂ ਦੇ ਕਹਿੰਦੇ ਕਾਂਡ ਦੇ ਵਿੱਚ ਜੀ ਇਹ ਇਹਨੇ ਗੋਲੀ ਚਲਾ ਕੇ ਬੰਦਾ ਮਾਰਿਆ। ਇਹ ਨਜਾਇਜ਼ ਗੱਲ, ਉਹ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦੇਣ ਦੇ। ਇਹ ਮੋਦੀ ਸਰਕਾਰ ਦੀ ਸਾਰੀ ਚਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।